ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਹ ਵੈਸਲੀਨ ਨਾਲ ਤਾਂ ਤੁਸੀਂ ਕਿੱਦਾਂ ਫੇਸ਼ੀਅਲ ਕਰ ਸਕਦੇ ਹੋ। ਇਹ ਵੈਸਲੀਨ ਜਿਹੜਾ ਵਾ ਨਾ, ਬਹੁਤ ਹੀ ਵਧੀਆ ਵਾ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਇਹਦੇ ਨਾਲ ਤੁਸੀਂ ਫੇਸ਼ੀਅਲ ਕਰ ਸਕਦੇ ਹੋ, ਤੁਹਾਡੀਆਂ ਜਿਹੜੀਆਂ ਰਿੰਕਲਸ ਜੋ ਵੀ ਆ, ਛਾਈਆਂ ਵਗੈਰਾ ਸਭ ਕੁਝ ਖਤਮ ਹੋ ਜਾਣਗੀਆਂ, ਠੀਕ ਆ। ਬਹੁਤ ਹੀ ਵਧੀਆ ਤੇ ਬਹੁਤ ਵਧੀਆ ਕਹਿ ਸਕਦੇ ਇਹਨੂੰ, ਠੀਕ ਆ। ਤੇ ਇਹਦਾ ਫੇਸ਼ੀਅਲ ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਕਿੱਦਾਂ ਕਰਨਾ ਤੁਸੀਂ, ਠੀਕ ਆ। ਪਹਿਲਾਂ ਆਪਣਾ ਜਿਹੜਾ ਮੇਕਅਪ ਆ ਉਹ ਸਾਰਾ ਰਿਮੂਵ ਕਰ ਲੈਣਾ ਅਸੀਂ, ਤੇ ਉਸ ਤੋਂ ਬਾਅਦ ਇੱਦਾਂ ਜਿਨ੍ਹਾਂ ਦੇ ਆਈਜ਼ ਦੇ ਲਾਗੇ ਆ ਰਿੰਕਲਸ ਹੋਏ ਆ, ਉਹ ਇੱਦਾਂ ਕਰਕੇ ਉੱਪਰ ਨੂੰ ਉੱਪਰ ਨੂੰ ਕਰਨਾ ਹੈ ਫੇਸ਼ੀਅਲ ਹਮੇਸ਼ਾ, ਇੱਧਰੋਂ ਵੀ ਇੱਦਾਂ, ਕਿਉਂਕਿ ਜਿਹੜੀ ਸਕਿਨ ਆ ਸਾਡੀ ਟਾਈਟ ਰਵੇ, ਠੀਕ ਆ। ਰੋਜ਼ ਰਾਤ ਨੂੰ ਤੁਸੀਂ ਲਗਾ ਕੇ ਤੇ ਸਵੇਰੇ ਉੱਠ ਕੇ ਤੁਸੀਂ ਗਲੋ ਚੈੱਕ ਕਰਿਓ ਵੈਸਲੀਨ ਦਾ। ਤੁਸੀਂ ਸਵੇਰੇ ਉੱਠ ਕੇ ਗਲੋ ਚੈੱਕ ਕਰਿਓ। ਸਾਰੀਆਂ ਮੇਰੀਆਂ ਭੈਣਾਂ ਇੱਦਾਂ ਕਰਕੇ ਦੇਖ ਸਕਦੀਆਂ ਨੇ, ਬਹੁਤ ਹੀ ਵਧੀਆ ਰਿਜ਼ਲਟ ਨੇ ਇਹਦੇ। ਇੱਕ ਤੁਸੀਂ ਨਾਰੀਅਲ ਦਾ ਤੇਲ ਲੈ ਕੇ ਵੀ ਕਰ ਸਕਦੇ ਹੋ ਤੇ ਵੈਸਲੀਨ ਤੇ ਉਸ ਤੋਂ ਵੀ ਬੈਸਟ ਆ ਜਿਨ੍ਹਾਂ ਦੀ ਡਰਾਈ ਸਕਿਨ ਆ, ਠੀਕ ਆ। ਇੱਦਾਂ ਉੱਪਰ ਨੂੰ ਤੇ ਕਰਕੇ ਜਿਨ੍ਹਾਂ ਦੇ ਪਿੰਪਲ ਵਗੈਰਾ ਵੀ ਹੁੰਦੇ ਨੇ, ਉਹ ਵੀ ਠੀਕ ਹੋ ਜਾਣਗੇ। ਬਿਲਕੁਲ ਮੇਕਅਪ ਨਹੀਂ ਹੋਣਾ ਚਾਹੀਦਾ ਫੇਸ ਉੱਪਰ। ਇਸ ਤਰ੍ਹਾਂ ਤੁਸੀਂ ਫੇਸ਼ੀਅਲ ਕਰ ਸਕਦੇ ਹੋ, ਫੋਰਹੈੱਡ ਤੇ ਵੀ ਇਸ ਤਰ੍ਹਾਂ, ਆਈਜ਼ ਤੇ। ਜਿਨ੍ਹਾਂ ਦੀ ਸਕਿਨ ਬਹੁਤ ਹੀ ਖਰਾਬ ਹੋ ਚੁੱਕੀ ਆ, ਉਹਨਾਂ ਲਈ ਤੇ ਬਹੁਤ ਹੀ ਵਧੀਆ ਫਾਰਮੂਲਾ ਵਾ, ਤੁਸੀਂ ਯੂਜ਼ ਕਰਕੇ ਦੇਖਿਓ ਇੱਕ ਵਾਰ। ਜਿਹੜੀ ਆਮ ਵੈਸਲੀਨ ਹੁੰਦੀ ਆ, ਉਹੀ ਮੈਂ ਯੂਜ਼ ਕਰਨ ਡਈ ਆ, ਠੀਕ ਆ। ਆਮ ਵੈਸਲੀਨ ਤੁਸੀਂ ਦੇਖ ਸਕਦੇ ਹੋ। ਓਕੇ, thank you. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੈਂ ਤੁਹਾਨੂੰ ਹੋਰ ਵੀ ਦੱਸਾਂਗੀ ਕਿ ਤੁਹਾਡੀ ਸਕਿਨ ਕਿੱਦਾਂ ਕਲੀਅਰ ਹੋ ਸਕਦੀ ਆ, ਠੀਕ ਆ। ਦੇਖੋ, ਮੇਰੀ ਸਕਿਨ ਉੱਪਰ ਕੋਈ ਵੀ ਪਿੰਪਲ ਨਹੀਂ ਹੈਗਾ ਤੇ ਕੋਈ ਵੀ ਰਿੰਕਲਸ ਨਹੀਂ ਆ, ਕੋਈ ਛਾਈ ਨਹੀਂ ਆ, ਕਿਉਂਕਿ ਮੈਂ ਡੇਲੀ ਇਹ ਯੂਜ਼ ਕਰਦੀ ਆ ਤੇ ਇਸ ਕਰਕੇ ਮੇਰਾ ਸਕਿਨ ਜਿਹੜੀ ਆ, ਫੇਸ ਮੇਰਾ ਬਹੁਤ ਹੀ ਵਧੀਆ ਵਾ, ਠੀਕ ਆ।
ਤਾਂ ਇਹਦੇ ਨਾਲ ਥੋੜ੍ਹਾ ਤੁਹਾਡਾ ਫੇਸ, ਮਤਲਬ ਤੁਹਾਨੂੰ ਲੱਗੂਗਾ ਕਿ ਰਾਤ ਨੂੰ ਜਦੋਂ ਲਗਾਇਆ ਹੋਊਗਾ, ਉਦੋਂ ਤੁਹਾਨੂੰ ਥੋੜ੍ਹਾ ਲੱਗੇਗਾ ਕਿ ਹਾਂ, ਮੇਰੀ ਸਕਿਨ ਥੋੜ੍ਹੀ ਕਾਲੀ ਕਾਲੀ ਨਜ਼ਰ ਆਉਣ ਡਈ ਆ, ਪਰ ਸਵੇਰੇ ਉੱਠ ਕੇ ਇਹਦਾ ਗਲੋ ਦੇਖਿਓ ਤੁਸੀਂ। Thank you.